ਹੰਸ ਰਾਜ ਦਾ ਵਿਰੋਧ ਦੇਖੋ ਜੀ, ਪੂਰੇ ਹਿੰਦੁਸਤਾਨ 'ਚ ਭਾਜਪਾ ਦਾ ਵਿਰੋਧ ਹੈ, ਕਿਉਂਕਿ ਮਜ਼ਦੂਰਾਂ ਕਿਸਾਨਾਂ ਦੀ ਦੋਖੀ ਸਰਕਾਰ ਹੈ, ਮਜ਼ਦੂਰਾਂ ਕਿਸਾਨਾਂ ਦੇ ਖਿਲਾਫ ਫੈਸਲੇ ਕਰਦੀ ਹੈ, ਮਜ਼ਦੂਰਾਂ ਕਿਸਾਨਾਂ ਦੀ ਕਾਤਲ ਸਰਕਾਰ ਹੈ। ਇਸ ਕਰਕੇ ਅੱਜ ਫਰੀਦਕੋਟ ਦੇ ਵਿੱਚ ਹੰਸ ਰਾਜ ਹੰਸ ਦਾ ਵਿਰੋਧ ਕਰ ਰਹੇ ਹਾਂ। ਤੁਸੀਂ ਦੇਖੋ ਮਜ਼ਦੂਰ ਕਿਸਾਨ ਕਿਵੇਂ ਇਹਨਾਂ ਦਾ ਵਿਰੋਧ ਕਰ ਰਹੇ ਹੈ। ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਇਹਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਇਹਨਾਂ ਨੂੰ ਬਿਲਕੁਲ ਮਲੰਗ ਕਰਕੇ ਭੇਜਾਂਗੇ, ਕੋਈ ਵੋਟ ਨਹੀਂ ਪੈਣ ਦੇਵਾਂਗੇ। ਇਸ ਕਰਕੇ ਭਾਜਪਾ ਜਿਹੜੀ ਫਾਸ਼ੀਵਾਦ ਦਾ ਜਿਹੜਾ ਇਹਨਾਂ ਦਾ ਏਜੰਡਾ ਹੈਗਾ, ਉਹ ਬਿਲਕੁਲ ਗਲਤ ਹੈ। ਇਹ ਸਾਰੇ ਲੋਕਾਂ ਦੀ ਦੁਸ਼ਮਣ ਹੈ, ਕਿਰਤੀਆਂ ਦੀ ਦੁਸ਼ਮਣ ਹੈ।
ਭਾਜਪਾ ਦੇ ਕਾਰਜਕਰਤਾ ਦਾ ਜਿਹੜੇ ਇਹਦੇ ਵਿੱਚ ਸ਼ਾਮਲ ਸੀ, ਉਹਨਾਂ ਦਾ ਕੀ ਰੋਲ ਰਿਹਾ ਅੱਜ ਤੁਹਾਡੇ ਨਾਲ?
ਦੇਖੋ ਜੀ, ਇਹਨਾਂ ਨੇ ਕਾਲੇ ਕਾਨੂੰਨ ਜਿਹੜੇ ਪਾਸ ਕੀਤੇ ਆ, ਉਹਨਾਂ ਦੇ ਖਿਲਾਫ ਪਹਿਲਾਂ ਸਾਲ ਤੋਂ ਉੱਪਰ ਘੋਲ ਚੱਲਿਆ। ਹੁਣ ਫੇਰ ਕਿਸਾਨ ਜਾ ਰਹੇ ਸੀ, ਕਿਸਾਨਾਂ ਦੇ ਕਤਲ ਕੀਤੇ ਆ, ਸਿੱਧੀਆਂ ਗੋਲੀਆਂ ਮਾਰੀਆਂ ਹੈਗੀਆਂ। ਇਸ ਕਰਕੇ ਬਿਜਲੀ ਕਾਨੂੰਨ 2020 ਉਹ ਰੱਦ ਕਰਾਉਣ ਦੀ ਗੱਲ ਹੈ, ਲੇਬਰ ਕੋਡ ਆ ਜਿਹੜੇ ਉਹ ਲਾਏ ਹੈਗੇ ਆ, ਉਹਨਾਂ ਨੂੰ ਰੱਦ ਕਰਾਉਣ ਦੀ ਗੱਲ ਹੈ। ਕੁੱਲ ਕਿਰਤੀ ਆ ਜਿਹੜੇ ਇਹਨਾਂ ਦੇ ਖਿਲਾਫ ਹੈ। ਇਸ ਕਰਕੇ ਭਾਜਪਾ ਸਰਕਾਰ ਦਾ ਪੂਰੇ ਤੌਰ ਤੇ ਵਿਰੋਧ ਕਰਦੀ ਹੈ ਜਥੇਬੰਦੀ।
ਮੈਂ ਸੁਖਜਿੰਦਰ ਸਿੰਘ ਤੁੰਬੜਪੰਨ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਫਰੀਦਕੋਟ। ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੰਸਰਾਜ ਹੰਸ ਦਾ ਇੱਥੇ ਫਰੀਦਕੋਟ ਤੋਂ ਚੋਣ ਪ੍ਰਚਾਰ ਸ਼ੁਰੂ ਕਰਨ ਦੇ ਉੱਤੇ ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਕਾਲੀਆਂ ਝੰਡੀਆਂ ਨਾਲ ਰੋਸ ਵਿਖਾਵਾ ਕੀਤਾ ਔਰ ਭਾਰਤੀ ਜਨਤਾ ਪਾਰਟੀ ਨੂੰ ਔਰ ਕੇਂਦਰ ਦੀ ਮੋਦੀ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਆ ਕਿ ਅਸੀਂ ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਵਿਰੋਧ ਕਰਾਂਗੇ, ਕਿਉਂਕਿ ਦੇਸ਼ ਦੀ ਕੇਂਦਰ ਦੀ ਮੋਦੀ ਸਰਕਾਰ ਨੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਸਾਰੇ ਵਰਗਾਂ ਨਾਲ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਤੋਂ 10 ਸਾਲ ਦਾ ਰਾਜ ਭਾਗ ਕਰਕੇ ਮੁੱਕਰੀ ਆ। ਅਸੀਂ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਹਦੇ ਵਿੱਚ ਪੰਜਾਬ ਦੀਆਂ 37 ਜਥੇਬੰਦੀਆਂ ਅਤੇ ਪੂਰੇ ਦੇਸ਼ ਦੀਆਂ 500 ਜਥੇਬੰਦੀਆਂ ਸ਼ਾਮਲ ਆ, ਅਸੀਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀਆਂ ਜ਼ਬਾਨਤਾਂ ਜ਼ਬਤ ਕਰਾ ਕੇ ਹੀ ਦਮ ਲਵਾਂਗੇ।
ਅੱਜ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨਾਂ ਨੇ ਰਲ ਕੇ ਭਾਜਪਾ ਉਮੀਦਵਾਰ ਦਾ ਵਿਰੋਧ ਇੱਥੇ ਹੀ ਨਹੀਂ, ਸਾਰੇ ਜਿੱਥੇ ਜਿੱਥੇ ਵੀ ਜਾਣਗੇ ਉੱਥੇ ਵਿਰੋਧ ਹੋਊਗਾ। ਉਹਦਾ ਕਾਰਨ ਹੈ ਵੀ 10 ਸਾਲ ਦੇ ਵਿੱਚ ਮੋਦੀ ਸਰਕਾਰ ਨੇ ਜੋ ਹਾਲ ਦੇਸ਼ ਦਾ ਬਣਾਤਾ, ਕਿਸਾਨਾਂ ਦੀਆਂ ਸ਼ਹੀਦੀਆਂ 700 ਦੇ ਉੱਤੇ ਦਿੱਲੀ ਬਾਰਡਰਾਂ ਤੇ ਹੋਈਆਂ, ਨੀਤੀਆਂ ਅਜੇ ਬਦਲੀਆਂ ਨਹੀਂ। 13 ਮਹੀਨੇ ਕਿਸਾਨਾਂ ਨੇ ਗਰਮੀ ਸਰਦੀ ਉੱਥੇ ਸਾਰੀ ਕੱਟੀ। ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਅਜੇ ਤੱਕ ਜਿਹੜਾ ਸਜ਼ਾ ਨਹੀਂ ਮਿਲੀ, ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਬੇਰੁਜ਼ਗਾਰੀ ਮਹਿੰਗਾਈ ਸਿਖਰਾਂ ਤੇ ਪਹੁੰਚ ਗਈ ਹੈ। ਸੋ ਕੀ ਕੁਛ ਨਹੀਂ ਵੇਖਿਆ, ਨੋਟਬੰਦੀ ਵੇਖੀ, ਜੀਐਸਟੀ ਵੇਖੀ, ਧੀਆਂ ਭੈਣਾਂ ਦੇ ਉੱਤੇ ਮਣੀਪੁਰ ਦੇ ਵਿੱਚ ਜੋ ਹਾਲਾਤ ਵੇਖੇ, ਬਿਲਕਿਸ ਬਾਨੋ ਕਾਂਡ ਵੇਖਿਆ, ਮਹਿਲਾ ਪਹਿਲਵਾਨ ਧੀਆਂ ਦੀ ਧੂਕੜੀ ਵੇਖੀ ਦਿੱਲੀ। ਸੋ ਉਹਦਾ ਪ੍ਰਤੀਕਰਮ ਹੈ। ਹੰਸਰਾਜ ਹੰਸ ਨਾਲ ਕਿਸੇ ਦੀ ਨਿੱਜੀ ਦੁਸ਼ਮਣੀ ਨਹੀਂ, ਪਰ ਬੀਜੇਪੀ ਦੀਆਂ ਨੀਤੀਆਂ ਦਾ ਵਿਰੋਧ ਹੈ, ਜਿਹੜੀਆਂ ਨੀਤੀਆਂ ਦੇਸ਼ 'ਚ ਲੈ ਕੇ ਆ ਰਹੇ ਆ। ਹੁਣ ਅਸੀਂ ਨਹੀਂ ਕਹਿੰਦੇ, ਇਹ ਕਹਿੰਦਾ ਹੈ ਵੀ ਭ੍ਰਿਸ਼ਟਾਚਾਰ ਵਿਰੁੱਧ ਮੈਂ ਜੰਗ ਲੜ ਰਿਹਾ, ਦੋ ਸੀਐਮ ਜੇਲ੍ਹ 'ਚ ਕਰਤੇ। ਅਸੀਂ ਕਹਿੰਦੇ ਆ ਵੀ ਸਾਡੀ ਗੱਲ ਨਾ ਮੰਨੋ। ਨਿਰਮਲਾ ਸੀਤਾਰਮਨ ਦਾ ਹਸਬੈਂਡ ਕੀ ਕਹਿ ਰਿਹਾ, ਪਰਕਲ ਪ੍ਰਭਾਕਰ ਅਰਥ ਸ਼ਾਸਤਰੀ, ਉਹ ਕਹਿੰਦਾ ਇਲੈਕਸ਼ਨ ਬਾਂਡ ਘੁਟਾਲਾ, ਜਿੱਡਾ ਵੱਡਾ ਘੁਟਾਲਾ ਇਹ ਹੈ, ਇਹ ਭਾਰਤ ਦਾ ਹੀ ਨਹੀਂ ਸਾਰੀ ਦੁਨੀਆ ਦਾ ਸਭ ਤੋਂ ਵੱਡਾ ਘੁਟਾਲਾ ਹੈ। ਸੋ ਇੱਕ ਗੱਲ ਹੋਰ ਜਿਹੜੀ ਬੜੀ ਜ਼ਰੂਰੀ ਹੈ, ਜਿਹੜੀ ਗੋਦੀ ਮੀਡੀਆ ਨਹੀਂ ਦੱਸ ਰਿਹਾ, ਕੇਰਲਾ ਦੇ ਇੱਕ ਆਰਐਸਐਸ ਦੇ ਪਰਿਵਾਰ ਘਰੋਂ, ਆਰਐਸਐਸ ਦੇ ਆਗੂ ਦੇ ਘਰੋਂ 770 ਕਿਲੋ ਆਰਡੀਐਕਸ ਫੜਿਆ ਗਿਆ। ਉਹ ਪੁਲਵਾਮਾ ਵਰਗੇ ਤਿੰਨ ਚਾਰ ਕਾਂਡ ਵਰਤਾ ਸਕਦੇ ਸੀ। ਜਿਵੇਂ ਜਿਵੇਂ ਸਾਰੇ ਦੇਸ਼ ਚੋਂ ਬੀਜੇਪੀ ਦਾ ਪਾਣੀ ਉਤਰ ਰਿਹਾ, ਉਹਦੇ ਹਾਰਨ ਦੀਆਂ ਰਿਪੋਰਟਾਂ ਆ ਰਹੀਆਂ। ਇਹ ਬੁਖਲਾ ਕੇ ਕਿਤੇ ਤਾਂ ਵਿਰੋਧੀ ਧਿਰ ਦੇ ਸੀਐਮ ਜਿਹੜੇ ਉਹਨਾਂ ਨੂੰ ਫੜ ਕੇ ਅੰਦਰ ਕਰ ਰਿਹਾ ਤੇ ਕਿਤੇ ਕਿਤੇ ਵਿਰੋਧੀ ਪਾਰਟੀਆਂ ਦੇ ਖਾਤੇ ਜਾਮ ਕਰ ਰਿਹਾ।